ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਨਾਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਸਰ?
ਹਾਂਜੀ ਹਾਂਜੀ, ਠੀਕ ਹੈ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਸ ਵਧੀਆ ਜੀ, ਪਰਮਾਤਮਾ ਦੀ ਮਿਹਰ ਆ।
ਨਾਮ ਤੇ ਐਡਰੈਸ ਬੋਲ ਦਿਓ।
ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ। ਤੇ ਜਿਹੜੇ ਪਿੰਡ ਦੇ ਵਿੱਚ ਸਾਨੂੰ ਗਾਜੂ ਦਾ ਮੁੰਡਾ ਲੜਕਾ ਵਾ ਜੀ, ਉਹ ਪਾਪਾ ਹੈਗੇ ਮੇਰੇ, ਉਹਨਾਂ ਦੇ ਨਾਲ ਜਾਣਦੇ ਆਪਣੇ ਨਾਂ ਤੋਂ।
ਠੀਕ ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
99154 ਜੀ 33763। ਇੱਕ ਹੋਰ ਨੰਬਰ ਹੈ 99151 51748।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਟੌਪ ਬਰੀਡ, ਕਿੰਨੀ ਕੁ ਉਮਰ ਹੈ ਜੀ?
ਇਹ ਵਰਲਡ ਵਾਈਡ ਦੇ ਸਨੋਮੈਨ ਦੀ ਕਹਿੰਦਾ ਸੀਗਾ ਜੀ ਬੰਦਾ।
ਠੀਕ ਆ।
ਬਾਕੀ ਆਪਾਂ ਕਨਫਰਮ ਵੀ ਕਰਾ ਦਾਂਗੇ ਬੰਦੇ ਤੋਂ, ਮੈਨੂੰ ਤਾਂ ਹਜੇ ਇੰਨਾ ਕੀ ਪਤਾ ਜੀ। ਠੀਕ ਆ, ਬਾਕੀ ਰਿਕਾਰਡ ਆਪਾਂ ਸਾਰਾ ਬੰਦੇ ਤੋਂ ਸਾਹਮਣੇ ਜਿਹੜਾ ਦਊਗਾ ਆਪਾਂ ਨੂੰ, ਉਹ ਕਾਨਫਰੰਸ ਦੇ ਵਿੱਚ ਲੈ ਕੇ ਬੰਦੇ ਨਾਲ ਆਪਾਂ ਲੈ ਦੇ ਦਾਂਗੇ।
ਠੀਕ ਆ। ਹੂੰ। ਠੀਕ ਹੈ ਬਾਈ।
ਹਾਂਜੀ।
ਉਮਰ ਕਿੰਨੀ ਹੈ ਜੀ?
ਇਹਦੀ ਸਾਲ ਦੀ ਉਮਰ ਹੈ ਜੀ।
ਸਾਲ ਦੀ ਉਮਰ ਹੈ।
ਹਾਂਜੀ।
ਠੀਕ ਹੈ ਬਾਈ। ਕਿੰਨਾ ਦੁੱਧ ਸੀ ਮਾਂ ਥੱਲੇ?
ਇਹਦੀ ਮਾਂ ਥੱਲੇ ਤੁਹਾਨੂੰ ਮੈਂ ਕੁਝ ਨਹੀਂ ਕਹਿੰਦਾ ਜੀ।
ਠੀਕ ਆ।
ਠੀਕ ਹੈ, ਤੁਹਾਨੂੰ ਆਪ ਦੀ ਖੁਦ ਆਪ ਮੂੰਹੋਂ ਬੋਲ ਕੇ ਦੱਸਦੀ ਆ ਇਹ, ਮੈਨੂੰ ਦੱਸਣ ਦੀ ਲੋੜ ਹੀ ਨਹੀਂ।
ਹੂੰ ਹੂੰ। ਸਹੀ ਗੱਲ ਆ ਬਾਈ। ਹੂੰ।
ਮੇਰੇ ਗੱਲ ਦੇ ਵਿੱਚ ਆਓ ਹੀ ਨਾ, ਆਪਦੀ ਪਰਖ ਨਾਲ ਦੇਖ ਕੇ ਲੈ ਕੇ ਜਾਓ ਵੀ ਕਿ ਕਿੰਨੀ ਕੁ ਚੰਗੀ ਆ ਕਿ ਕਿੰਨੀ ਕੁ ਮਾੜੀ ਆ ਇਹ।
ਠੀਕ ਆ। ਹੂੰ। ਫੁੱਲ ਬਰੀਡ ਆ ਬਾਈ, ਦੀਂਦੀ ਆ ਸਾਹਮਣੇ, ਫੁੱਲ ਕੱਦ ਆ, ਫੁੱਲ ਰਾਜੀ ਆ, ਝੋਲੀ ਇੱਕ ਨੰਬਰ ਆ, ਨੇੜ ਤੋਂ ਚੈੱਕ ਕਰਵਾਨੇ ਚਾਰ ਹੀ ਥਣ।
ਬਾਕੀ ਟੀਥ ਦਾ ਗੈਪ ਬਹੁਤ ਸੋਹਣਾ ਤੇ ਚਾਰ ਹੀ ਟੀਥ ਆ ਜੀ ਇਹਦੇ, ਚਾਰ ਹੀ ਥਣ ਆ ਬਸ।
ਹੂੰ। ਠੀਕ ਆ ਬਾਈ। ਲੈ ਤੋਰਾ ਚੈੱਕ ਕਰ ਲਓ, ਪਲੀ ਵੀ ਪ੍ਰਿੰਟ ਪ੍ਰੁੰਟ ਕਰਮਾਈ ਦਾ ਪੂਰਾ ਚੰਗਾ ਗਾ ਬਾਈ, ਕੁਆਲਿਟੀ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਦਾ ਤੁਸੀਂ ਹੁਣ ਆਪ ਹੀ ਅੰਦਾਜ਼ਾ ਲਾ ਲਓ ਕਿੱਡੀ ਕੁ ਤਗੜੀ ਹੈ ਜੀ।
ਹੂੰ।
ਹੁਣ ਮੈਂ ਤੁਹਾਨੂੰ ਇਸ ਗੱਲ ਦੇ ਮਾਰੇ ਨਹੀਂ ਕਿਹਾ ਜੀ, ਆਪਾਂ ਪਤਾ ਅਗਲਾ ਕਹਿ ਦਿੰਦਾ ਵੀ ਯਾਰ ਤੂੰ ਐ ਕਹਿਤਾ ਵੀ ਇੰਨੇ ਲੀਟਰ ਇੰਨੇ ਲੀਟਰ ਦਿੱਤਾ ਇਹਦੀ ਮਾਂ ਨੇ, ਅਗਲੇ ਦੇ ਜੋ ਸਾਹਮਣੇ ਆਪ ਨੂੰ ਪਤਾ ਲੱਗ ਗਿਆ ਵੀ ਹਾਂ ਦੱਸਦੀ ਆ ਇਹ ਆਪ ਬਰੀਡ, ਬੋਲ ਕੇ ਦੱਸਦੀ ਆ ਇਹ।
ਸਹੀ ਗੱਲ ਆ। ਹੂੰ ਹੂੰ। ਸਹੀ ਆ, ਸਹੀ ਆ ਬਾਈ। ਹੂੰ। ਬੋਲ ਕੇ ਦੱਸਦੀ ਆ, ਆਪ ਮੂੰਹੋਂ ਬੋਲਦੀ ਆ, ਬਰੀਡ ਓਕੇ ਆ ਬਾਈ, ਪੂਰੀ ਪਲੀ ਵੀ ਆ, ਪੂਰੀ ਜਿੰਦ ਜਾਨ ਵਾਲੀ ਆ। ਫੇਸ ਦੀ ਬਿਊਟੀ ਦੇਖੋ ਬਾਈ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈਡ ਚ ਫੁੱਲ ਆ ਬਾਈ। ਥਣ ਚਾਰ ਹੀ ਆ।
ਹਾਂਜੀ ਹਾਂਜੀ, ਉਹ ਤੁਹਾਨੂੰ ਬੰਨ੍ਹ ਕੇ ਦਿਖਾਉਣਾ ਜੀ।
ਹੂੰ। ਕੁਆਲਿਟੀ ਚੈੱਕ।
ਇਹ ਬਾਕੀ ਥੋੜੀ ਖੁੱਲੀ ਆਈ ਆ ਇਹ।
ਠੀਕ ਆ।
ਹਾਂ, ਇਹ ਕਿਤੇ ਬੰਨੀ ਬੁੰਨੀ ਤਾਂ ਹੈ ਨਹੀਂ ਸੀ ਉਹਨਾਂ ਨੇ।
ਠੀਕ ਆ ਬਾਈ। ਹੂੰ।
ਕੱਲ ਵੀ ਇਹ ਆਪਾਂ ਸਟਰਕਚਰ ਦੇ ਉੱਪਰ ਦੇਖ ਕੇ ਲੋਕਾਂ ਨੂੰ ਲੱਗਦਾ ਹੋਊ ਵੀ ਇਹ ਵੱਛੀ ਦੰਦਾਂ ਚੂ ਹਜੇ ਦੁੱਧ ਦੇ ਦੰਦੀਆਂ ਹੀ ਆ ਇਹ, ਖੀਰੀ ਆ ਹਜੇ।
ਠੀਕ ਆ। ਖੀਰੀ ਆ, ਜਮਾ ਖੀਰੀ ਆ ਬਾਈ ਬੱਚੀ, ਫੁੱਲ ਬਰੀਡ, ਝੋਲੀ ਦੇਖੋ ਲੈ, ਚਾਰ ਹੀ ਥਣ ਲੈ ਬਈ ਕਿਆ।
ਨਾਲ ਜੇ ਪ੍ਰੈਗਨੈਂਟ ਹੋ ਗਈ ਜਿਸ ਦਿਨ ਕੋਈ ਵੀ ਬੰਦਾ, ਆਪਾਂ ਪ੍ਰੈਗਨੈਂਟ ਹੋਈ ਵੀ ਵਾਪਸ ਕਰ ਲੈ ਸਕਦੇ ਆ ਉਹਦੇ ਤੋਂ।
ਹੂੰ ਹੂੰ। ਠੀਕ ਆ ਬਾਈ। ਤੇ ਕੀ ਮੁੱਲ ਅੱਜ ਦੀ ਘੜੀ?
ਅੱਜ ਜੀ ਇਹਦਾ ਜਿਹੜਾ ਬੰਦਾ ਅੱਜ ਕੱਲੀ ਨੂੰ ਲਊਗਾ ਜੀ, ਠੀਕ ਹੈ, ਉਹ ਤਾਂ ਹੈਗਾ 55,000 ਰੁਪਿਆ, ਤੇ ਜੋੜੇ 'ਚ ਕੁਝ ਹੋਰ ਵੀ ਕਰ ਦਾਂਗੇ, ਜੋੜੇ 'ਚ ਇਕੱਠਾ ਕਰਾਂਗੇ।
ਹੂੰ ਹੂੰ ਹੂੰ। ਠੀਕ ਆ ਬਾਈ। ਠੀਕ ਆ ਬਾਈ। ਹੂੰ।
ਇਹ ਭੈਣ ਦੇ ਇੱਕ ਤਾਂ
ਪੂਰੀ ਜਾਨ ਵਾਲੀ ਆ, ਪਲੀ ਵੀ ਆ, ਮੂੰਹ ਨਹੀਂ ਫੜਾਉਂਦੀ ਬਾਈ ਛੇਤੀ, ਬੋਦੀ ਬਾਦੀ ਦੇਖੋ ਬਾਈ, ਕੁਆਲਿਟੀ ਚ।
ਤੇ ਆਪਦਾ ਚੈੱਕ ਕਰਕੇ ਲੈ ਕੇ ਜਾਇਓ ਆਪਦੀ।
ਠੀਕ ਆ ਬਾਈ।
ਆਹ ਦੇਖ
ਦੰਦੋਂ ਬਾਈ ਕਹਿੰਦਾ ਜਮਾ ਕੀ ਆ, ਲੈ ਦੰਦ ਚੈੱਕ ਕਰ ਲਓ। ਓਕੇ ਬਾਈ। ਕੁਆਲਿਟੀ ਇੱਕ ਨੰਬਰ ਆ, ਮੁੱਲ ਜਾਇਜ਼ ਆ ਬਾਈ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਬਾਈ।
ਬਾਈ, ਇੱਕ ਦੇਖੋ ਕੁਆਲਿਟੀ ਦੇ ਹੀ ਪੈਸੇ ਲੱਗਦੇ ਅੱਜ ਕੱਲ੍ਹ, ਠੀਕ ਹੈ।
ਹੂੰ। ਸਹੀ ਗੱਲ ਅੱਗੇ 2 ਨੰਬਰ ਤੇ ਕਿੰਨੀ ਉਮਰ ਆ ਭਰਾ ਦੀ?
ਇਹਦੀ ਬਈ ਇਹ ਦੋਂਦੀ ਹੋ ਚੁੱਕੀ ਆ।
ਓਕੇ।
ਠੀਕ ਆ, ਆਪਾਂ ਕਹਿ ਕੇ ਦੇਵਾਂਗੇ ਜਿਹੜੀ ਹੈਗੀ ਆ ਚੀਜ਼।
ਬਰੀਡ ਚੈੱਕ ਕਰੋ। ਕਿੰਨਾ ਕੁ ਦੁੱਧ ਸੀ ਇਹਦੀ ਮਾਂ ਥੱਲੇ ਬਾਈ?
ਮੈਂ ਤੁਹਾਨੂੰ ਆਪਾਂ ਕੁਛ ਨਹੀਂ, ਮੈਂ ਦੁੱਧ ਨਾ ਦੱਸਦਾ ਜੀ, ਨਾ ਮੈਂ ਆਹੋ ਦੱਸਦਾ ਜੀ, ਠੀਕ ਆ, ਨਾ ਮੈਂ ਕਹਾਂ ਵੀ ਇਹ ਬਰੀਡ ਦੀ ਆ, ਉਹ ਬਰੀਡ ਦੀ ਆ। ਆਪ ਜਿਹੜਾ ਜਿਹੜੇ ਬੰਦੇ ਤੋਂ ਮੈਂ ਲਈਆਂ, ਉਹਨਾਂ ਤੁਹਾਨੂੰ ਕਾਨਫੀਡੈਂਸ ਦੇ ਵਿੱਚ ਕਰਾ ਦੂੰਗਾ, ਆਪਣੇ ਆਪ ਪੁੱਛ ਲਿਓ ਉਹਨਾਂ ਨੂੰ।
ਠੀਕ ਹੈ ਬਾਈ।
ਨਫਾ ਤਾਂ ਮੈਂ ਆਪਦਾ ਲੈਣਾ ਹੀ ਆ ਬਾਈ, ਇਹ ਆਪਾਂ ਨਫੇ ਮਾਰੀ ਕੰਮ ਕਰਦੇ ਆ।
ਸਹੀ ਗੱਲ ਆ ਬਾਈ, ਉਹ ਤਾਂ ਜ਼ਰੂਰੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਸਹੀ ਆ ਬਾਈ, ਕਹਿੰਦਾ ਐਵੇਂ ਗੱਪ ਮਾਰਦਾ ਨਾ, ਉਹਦਾ ਕੋਈ ਚੱਕਰ ਨਹੀਂ ਗਾ। ਜਿੱਥੋਂ ਬਾਈ ਨੇ ਖਰੀਦੀ ਆ, ਬਾਈ ਕਹਿੰਦਾ ਸਾਰੀ ਡਿਟੇਲ ਲੈ ਕੇ ਦੇ ਦਾਂਗੇ, ਡਿਟੇਲ ਸਾਰੀ ਮਿਲੂ।
ਹਾਂ, ਡਿਟੇਲ ਦੀ ਨਹੀਂ ਕੋਈ ਚੱਕਰ ਹੈਗੀ, ਪਰ ਜਿਹੜੀ ਗੱਲ ਆ ਵੀ ਮੈਂ ਨਹੀਂ ਆਪ ਕਹਿੰਦਾ, ਉਹ ਬੰਦੇ ਨੂੰ ਸਾਹਮਣੇ ਗੱਲ ਕਰਾ ਦੂੰ।
ਬਹੁਤ ਠੀਕ ਆ ਬਾਈ। ਫੇਸ ਦੀ ਬਿਊਟੀ ਕਮਾਲ ਆ, ਕੱਦ ਫੁੱਲ ਆ, ਫੁੱਲ ਬਰੀਡ ਆ।
ਇਹਦੇ ਬਾਈ ਇਹ AI ਇਹਦੀ ਹੋਈ ਵੀ ਹੈ ਜੀ।
ਠੀਕ ਆ, ਕਿੰਨੇ ਦਿਨ ਹੋ ਗਏ ਬਾਈ?
ਇਹਦੀ AI 23 ਤਰੀਕ ਦੀ ਹੋਈ ਵੀ ਹੈ ਜੀ।
23 ਤਰੀਕ ਦਾ ਤੇ ਬਾਈ ਸੀਮਨ ਲੱਗਿਆ ਵਾ।
ਹਜੇ ਤੱਕ ਮੁੜ ਵਾਪਸ ਹੀਟ ਦੇ ਉੱਪਰ ਆਈ ਨਹੀਂ, ਪਰ ਆਪਾਂ ਖਾਲੀ ਕਹਿ ਕੇ ਹੀ ਦੇਣੀ ਆ।
ਠੀਕ ਆ ਬਾਈ।
ਹਾਂ, ਉਹ 23 ਤਰੀਕ ਦੀ, 23 ਦੀ ਪਤਾ ਨਹੀਂ 25 ਦੀ, ਇਹੋ ਜਿਹਾ ਕੁਛ ਆ, ਵੀਡੀਓ ਪਈ ਆ ਆਪਣੇ ਕੋਲੇ।
ਚਾਰ ਹੀ ਥਣ ਆ।
ਹਾਂ, ਆਪਣੇ ਐਕਸਟਰਾ ਕੋਈ ਤੀਥ ਕੋਈ ਥਣ ਹੈ ਨਹੀਂ, ਭਾਵੇਂ ਬੰਦਾ ਆਨਲਾਈਨ ਮੰਗਾ ਲੇ।
ਠੀਕ ਆ ਬਾਈ।
ਹਾਂਜੀ।
ਇਹਦਾ ਕੀ ਮੁੱਲ ਆ ਬਾਈ?
ਇਹ ਕੱਲੀ ਦਾ ਤਾਂ ਜੇ ਮੁੱਲ ਕਰਾਉਣਾ ਜੀ, ਠੀਕ ਹੈ, ਇਹਦਾ 30,000 ਰੁਪਏ, ਜੇ ਜੋੜਾ ਲੂਗਾ, ਜੋੜਾ 80,000 ਰੁਪਏ ਦੇਣਾ ਜੀ।
ਠੀਕ ਆ। ਠੀਕ ਆ ਬਾਈ।
ਠੀਕ ਹੈ, ਵੀ ਮੰਨ ਲਓ ਕਿ ਆਪਾਂ ਲੈਸ ਕਰਕੇ ਦੋਨੇ ਬਣਦੇ ਤਾਂ 85 ਦੀਆਂ ਸੀਗੀਆਂ।
ਹਾਂਜੀ।
ਤੇ ਦੋਨਾਂ ਜੋੜੇ ਦੇ ਵਿੱਚ ਮਰਜ ਕਰਕੇ ਆਪਾਂ ਮੰਨ ਲਓ ਕਿ ਆਪਾਂ 80,000 ਰੁਪਏ ਦੇ ਦਾਂਗੇ।
80,000 ਦਾ ਬਾਈ ਕਹਿੰਦਾ ਜੋੜਾ ਦੇ ਦਾਂਗੇ। ਕੱਲੀ ਖਰੀਦੋਗੇ 30,000 ਦੀ, ਉਹਦਾ ਮੁੱਲ 55,000 ਰੁਪਈਆ ਬਾਈ, ਠੀਕ ਹੈ ਕਿ ਨਹੀਂ? ਜੋੜਾ ਲਓਗੇ ਬਾਈ ਕਹਿੰਦਾ 80,000 ਦਾ ਦੇ ਦਾਂਗੇ। ਫਿਰ ਵੀ ਚਲੋ ਵਿੱਚੋਂ ਮਾੜਾ ਮੋਟਾ ਕੋਈ ਚੱਕਰ।
ਮਾੜਾ ਮੋਟਾ ਹੀ ਹੋਣਾ ਜੀ, ਬਾਹਲਾ ਕੁਛ ਇਹਦੇ ਵਿੱਚ ਨਹੀਂ ਹੈਗਾ ਇਹਨਾਂ ਵਿੱਚ।
ਠੀਕ ਆ।
ਆਪਾਂ ਵੀ ਕਿਉਂਕਿ ਦੇਖੋ ਹਰ ਬੰਦਾ ਆਪਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੰਪੀਟੀਸ਼ਨ ਦਾ ਟਾਈਮ ਆ, ਐਵੇਂ ਬਾਹਲੇ ਮੰਗ ਕੇ ਤਾਂ ਅਗਲੇ ਨੀਚੇ ਥੱਲੇ ਕਮੈਂਟ ਹੀ ਕਰਦੇ ਆ ਬਾਈ, ਬਾਈ ਤੂੰ ਤਾਂ ਐਵੇਂ ਹੀ ਮੰਗੀ ਜਾਂਦਾ, ਪੂਰਾ ਲੱਖ ਮੰਗਣਾ ਸੀ, 1.25 ਲੱਖ ਮੰਗਣਾ ਸੀ। ਪਰ ਜਿਹੜੀ ਚੀਜ਼ ਆਪਾਂ ਕੁਆਲਿਟੀ ਦੇ ਮੰਗ ਰਹੇ ਆ, ਨਾ ਕਿ ਆਪਾਂ
ਸਹੀ ਗੱਲ ਆ ਬਾਈ। ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।